ਚੋਣਾਂ ਦੇ ਵਿੱਚ ਕਈ ਮੁੱਦੇ ਨੇ ਜਿਸ ਨੂੰ ਲੈ ਕੇ ਲਗਾਤਾਰ ਕਈ ਗੱਲਾਂ ਹੋ ਰਹੀਆਂ ਨੇ। ਅਮਨ ਹੁਰੀ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਕਿਵੇਂ ਦੇਖਦੇ ਹੋ ਇਹ ਜਲੰਧਰ ਵੈਸਟ ਦੀ ਚੋਣਾਂ? ਬੀਜੇਪੀ ਕਹਿ ਰਹੀ ਹੈ ਕਿ ਬਈ ਸਾਡਾ ਗੜ੍ਹ ਹੈ, ਅਸੀਂ ਹਾਰਨ ਵਾਲੇ ਨਹੀਂ ਹੈਗੇ।
ਦੇਖੋ ਜੀ, ਲੋਕ ਫੈਸਲਾ ਕਰ ਦਿੰਦੇ ਨੇ ਹਾਰ ਜਿੱਤ ਦਾ। ਕੋਈ ਇਹ ਨਹੀਂ ਹੁੰਦਾ ਵੀ ਕੋਈ ਕਵੇ ਮੇਰਾ ਗੜ੍ਹ ਆ, ਉਹ ਕਵੇ ਮੇਰਾ ਗੜ੍ਹ ਹੈ। ਜਿਹੜਾ ਵੀ ਹੈ, ਇਹ ਫਤਵਾ ਲੋਕਾਂ ਨੇ ਦੇਣਾ ਹੈ ਔਰ ਲੋਕ ਚਾਹੁੰਦੇ ਨੇ। ਮੈਂ ਲੋਕਾਂ 'ਚ ਰਹਿ ਰਿਹਾ, ਮੈਂ ਵੇਖ ਰਿਹਾ, ਆਵਾਜ਼ ਸੁਣ ਰਿਹਾ, ਕਹਿੰਦੇ ਜੀ ਮਹਿੰਦਰ ਭਗਤ ਇੱਕ ਸ਼ਰੀਫ ਇਨਸਾਨ ਆ, ਇਹਨੂੰ ਅੱਗੇ ਲੈ ਕੇ ਆਉਣਾ।
ਕਹਿੰਦੇ ਪਏ ਨੇ ਬਈ ਪੰਜਾਬ ਦੇ ਵਿੱਚ ਨਸ਼ੇ ਦੀ ਜਿਹੜੀ ਹੈਗੀ ਆ ਉਹ ਮੇਨ ਜੜ, ਲਗਾਤਾਰ ਹੁਣ ਆਮ ਆਦਮੀ ਪਾਰਟੀ ਦੇ ਉੱਪਰ ਇਹ ਇਲਜ਼ਾਮ ਜਿਹੜਾ ਉਹ ਲਗਾਤਾਰ ਮੜ੍ਹਦੇ ਹੋਏ ਨਜ਼ਰ ਆ ਰਹੇ ਨੇ। ਬੀਜੇਪੀ ਚੱਕ ਰਹੀ ਹੈ, ਸੁਖਬੀਰ ਸਿੰਘ ਬਾਦਲ ਹੋਰੀ ਪਹਿਲਾਂ ਵੀ ਜਿਹੜਾ ਉਹਨਾਂ ਦੀ ਪਾਰਟੀ ਦੇ ਕਈ ਵਰਕਰ ਨੇ ਉਹ ਚੱਕਦੇ ਹੋਏ ਨਜ਼ਰ ਆ ਰਹੇ ਸੀਗੇ। ਹੁਣ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਵੈਸਟ ਦੇ ਵਿੱਚ ਵੀ ਇਹ ਮੁੱਦਾ ਕਾਫੀ ਚੱਕਿਆ ਜਾ ਰਿਹਾ ਹੈ।
ਮੈਂ ਦੱਸਣਾ ਚਾਹੁੰਦਾ ਜੀ, ਥੋੜੇ ਦਿਨ ਹੋ ਗਏ, ਮੈਂ ਆਪਣੇ ਬਟਾਲੇ ਹਲਕੇ ਦੀ ਗੱਲ ਕਰੂੰਗਾ। ਕਾਂਗਰਸ ਦਾ ਮੌਜੂਦਾ ਸਰਪੰਚ ਨਸ਼ੇ ਦੇ ਨਾਲ, ਹਥਿਆਰਾਂ ਦੇ ਨਾਲ ਤੇ ਡਰੱਗ ਮਨੀ ਦੇ ਨਾਲ ਫੜਿਆ ਗਿਆ। ਸਾਡੇ ਉੱਥੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਨਸ਼ਾ ਜਿਹੜਾ ਇਹ ਵਿਰੋਧੀ ਪਾਰਟੀਆਂ ਦੀ ਇਹ ਵੀ ਮੈਂ ਕਹਿ ਸਕਦਾ ਵੀ ਚਾਲ ਆ ਤੇ ਦੇਣ ਆ। ਸੋ ਕਹਿਣ ਦਾ ਭਾਵ ਨਸ਼ਾ, ਇੱਕ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਵਾਂ ਵੀ ਸਾਨੂੰ ਇੱਕ ਲੋਕ ਲਹਿਰ ਚਲਾਉਣੀ ਚਾਹੀਦੀ ਆ, ਤਾਂ ਜੋ ਕਿ ਲੋਕ ਨਸ਼ੇ ਪ੍ਰਤੀ ਜਿਹੜਾ ਵਾ, ਲੋਕ ਜਿਹੜੇ ਨੇ ਗਲਤ ਜਿਹੜੇ ਰਾਹਾਂ ਤੇ ਪੈ ਗਏ ਨੇ, ਉਹਨਾਂ ਨੂੰ ਅਵੇਅਰ ਕਰੀਏ। ਗਲਤ ਅਨਸਰਾਂ ਦੀ ਜਿਹੜੀ ਮੈਂ ਕਹਿ ਸਕਦਾ ਗਿਣਤੀ ਹੈ, 10 ਹੋ, 20 ਹੋ, 50 ਹੋ, 100 ਹੋ, ਕਿੰਨੀ ਆਬਾਦੀ ਹੈ ਇੱਥੇ, ਠੀਕ ਆ, ਪਰ ਉਹ 100 ਬੰਦੇ ਕਰਕੇ ਅਸੀਂ ਸਾਰੇ ਪੀੜਤ ਆ। ਸਾਨੂੰ ਇਹ ਚਾਹੀਦਾ ਇੱਕ ਵਧੀਆ ਉਪਰਾਲਾ ਕਰਕੇ ਜਿਹੜੇ ਗਲਤ ਰਾਹਾਂ ਤੇ ਪੈ ਗਏ ਨੇ, ਉਹਨਾਂ ਨੂੰ ਸਹੀ ਦਿਸ਼ਾ ਲੈ ਕੇ।
ਅਕਾਲੀ ਦਲ ਦੋ ਤਰੀਕੇ ਦੇ ਨਾਲ ਹੁਣ ਵੱਖ ਹੋ ਰਹੀ ਹੈ। ਅਕਾਲੀ ਦਲ ਦੇ ਵਿੱਚ ਲਗਾਤਾਰ ਜਿਹੜਾ ਹੈਗਾ ਉਹ ਗ੍ਰਹਿ ਸੰਕਟ ਚੱਲਦਾ ਹੋਇਆ ਨਜ਼ਰ ਆ ਰਿਹਾ ਉਹਨਾਂ ਪਾਰਟੀ ਦੇ ਵਿੱਚ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇੱਕ ਪਾਸੇ ਟਕਸਾਲੀ, ਇੱਕ ਪਾਸੇ ਦੂਜੇ।
ਦੇਖੋ ਜੀ, ਇਹ ਤੇ ਉਹਨਾਂ ਦੀ ਪਾਰਟੀ ਦਾ ਮਸਲਾ, ਠੀਕ ਹੈ ਜੀ, ਜੋ ਉਹਨਾਂ ਦੀ ਪਾਰਟੀ ਚਾਹੁੰਦੀ ਆ, ਜਿਸ ਤਰ੍ਹਾਂ ਉਹਨਾਂ ਦੇ ਵਰਕਰਾਂ ਦੇ ਵਿੱਚ ਆ ਨਾਰਾਜ਼ਗੀ ਆ, ਉਹ ਜ਼ਾਹਿਰ ਕਰ ਰਹੇ ਨੇ।
ਜਿਹੜੇ ਦੂਸਰੇ ਨੇ ਉਹ ਤਾਂ ਬੀਜੇਪੀ ਦੀ ਬੀ ਟੀਮ ਹੈ।
ਹਾਂਜੀ,
ਸੁਖਬੀਰ ਬਾਦਲ ਹੋਰੀ ਕਹਿ ਰਹੇ ਨੇ ਕਿ ਬਈ ਜਿਹੜੇ ਦੂਸਰੇ ਨੇ ਅਕਾਲੀ ਦਲ ਦੇ ਵਿੱਚ, ਜਿਵੇਂ ਬੀਬੀ ਜਗੀਰ ਕੌਰ ਜਾਂ ਫਿਰ ਦੂਸਰੇ, ਉਹ ਤਾਂ ਬੀਜੇਪੀ ਦੀ ਬੀ ਟੀਮ ਹੈਗੀ ਹੈ।
ਤੇ ਜੇ ਸੁਖਬੀਰ ਬਾਦਲ ਜੀ ਕਹਿ ਰਹੇ, ਹੋ ਸਕਦਾ ਸਹੀ ਗੱਲ ਹੋਵੇ, ਠੀਕ ਹੈ, ਉਹਨਾਂ ਦੇ ਪ੍ਰਧਾਨ ਨੇ।
ਤਾਂ ਬਿਲਕੁਲ ਲਗਾਤਾਰ ਜਲੰਧਰ ਵੈਸਟ ਦੇ ਵਿੱਚ ਚੋਣਾਂ ਨੂੰ ਲੈ ਕੇ ਇਸ ਵਕਤ ਮੁੱਦੇ ਕਾਫੀ ਗਰਮਾਏ ਹੋਏ ਨੇ। ਤਾਂ ਗੱਲਬਾਤ ਕੀਤੀ ਹੈ ਤਾਂ ਇਹਨਾਂ ਦਾ ਕਹਿਣਾ ਹੈ ਕਿ ਜੋ ਕੁਝ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਸ ਵਕਤ ਚੱਲ ਰਿਹਾ ਹੈ ਉਸ ਦੇ